ਦੇਵਾ, ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਬੇਦਾ, ਕਾਇਓ ਪੂਜੋ ਪਾਤੀ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ। ਨਾ ਕਛ ਆਇਬੋ ਨਾ ਕਛ ਜਾਇਬੋ, ਰਾਮ ਕੀ ਦੁਹਾਈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਵਾਹਿਗੁਰੂ। ਮਾਏ ਨਾ ਹੋਤੀ ਬਾਪ ਨਾ ਹੋਤਾ, ਕਰਮ ਨਾ ਹੋਤੀ ਕਾਇਆ। ਹਮ ਨਹੀਂ ਹੋਤੇ ਤੁਮ ਨਹੀਂ ਹੋਤੇ, ਕਵਣ ਕਹਾਂ ਤੇ ਆਇਆ। ਰਾਮ ਕੋਇ ਨ ਕਿਸ ਹੀ ਕੇਰਾ, ਜੈਸੇ ਤਰਵਰ ਪੰਖ ਬਸੇਰਾ। ਭਗਤ ਨਾਮਦੇਵ ਜੀ ਦਾ ਇਹ ਰਾਮਕਲੀ ਰਾਗ ਦੇ ਵਿੱਚ ਤੀਸਰਾ ਸ਼ਬਦ ਹੈ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਭਗਤ ਨਾਮ ਜੀ ਨਾਮਦੇਵ ਜੀ ਉਪਦੇਸ਼ ਕਰਦੇ ਹਨ। ਰਾਮ ਕੋਇ ਨ ਕਿਸ ਹੀ ਕੇਰਾ, ਹੇ ਰਾਮ, ਕੋਈ ਵੀ ਕਿਸੇ ਦਾ ਸਹਾਈ ਨਹੀਂ ਹੈ। ਕੋਈ ਵੀ ਕਰਮ, ਪ੍ਰਾਣਾਯਾਮ ਜਾਂ ਤੁਲਸੀ ਮਾਲਾ ਗਲੇ 'ਚ ਪਾਣੀ, ਇਸ ਤਰ੍ਹਾਂ ਦੇ ਕਰਮ ਜੋ ਹਨ, ਇਹ ਕਿਸੇ ਤਰ੍ਹਾਂ ਵੀ ਸਹਾਈ ਨਹੀਂ ਹਨ। ਨਾ ਤਾਂ ਇਹ ਕਰਮ ਜੋ ਹਨ ਇਹ ਜਨਮ ਮਰਨ ਦੇ ਚੱਕਰ ਨੂੰ ਖਤਮ ਕਰਦੇ ਹਨ, ਨਾ ਹੀ ਇਹਨਾਂ ਕਰਮਾਂ ਦੇ ਕਰਕੇ ਇਹ ਜਨਮ ਮਰਨ ਮਿਲਿਆ ਹੈ। ਇਸ ਕਰਕੇ ਇੱਥੇ ਭਗਤ ਨਾਮਦੇਵ ਜੀ ਕਹਿ ਰਹੇ ਹਨ, ਰਾਮ ਕੋਇ ਨਾ ਕਿਸ ਹੀ ਕੇਰਾ, ਜੈਸੇ ਤਰਵਰ ਪੰਖ ਬਸੇਰਾ। ਜਿਸ ਤਰ੍ਹਾਂ ਤਰਵਰ ਦਰਖਤ ਬ੍ਰਿਛ, ਜਿਸ ਤਰ੍ਹਾਂ ਦਰਖਤ ਦੇ ਉੱਤੇ ਪੰਖੀ ਆ ਕੇ ਆਪਣਾ ਬਸੇਰਾ ਕਰ ਲੈਂਦੇ ਹਨ, ਇਸੇ ਤਰ੍ਹਾਂ ਹੀ ਉਸ ਵਾਹਿਗੁਰੂ ਨੇ ਇਹਨਾਂ ਜੀਵ ਜੰਤੂਆਂ ਨੂੰ ਸੰਸਾਰ ਦੇ ਵਿੱਚ ਭੇਜਿਆ ਹੈ। ਤਾਂ ਇਹ ਜੀਵ ਜੰਤੂ ਸੰਸਾਰ ਦੇ ਵਿੱਚ ਜਨਮ ਲੈਂਦੇ ਹਨ ਅਤੇ ਜਦੋਂ ਉਹ ਵਾਹਿਗੁਰੂ ਸੱਦ ਲੈਂਦਾ ਹੈ ਤਾਂ ਇਹ ਵਾਪਸ ਚਲੇ ਜਾਂਦੇ ਹਨ। ਇਸ ਤਰ੍ਹਾਂ ਇਹਨਾਂ ਦਾ ਇੱਕ ਦਰਖਤ ਦੇ ਉੱਤੇ ਕੁਛ ਟਾਈਮ ਲਈ ਬਸੇਰਾ ਹੈ, ਪਰ ਇਹਨਾਂ ਦਾ ਕੋਈ ਕਰਮ ਜੋ ਕਿ ਸ਼ਾਸਤਰ ਵੇਦ ਆਦਿ ਦੱਸਦੇ ਹਨ ਕਿ ਇਹਨਾਂ ਕਰਮ ਕਰਨਾ ਕਰਕੇ ਉਧਾਰ ਹੋ ਜਾਵੇਗਾ, ਜਨਮ ਮਰਨ ਦਾ ਚੱਕਰ ਕੱਟਿਆ ਜਾਵੇਗਾ, ਜਾਂ ਇਹ ਕਰਮਾਂ ਕਰਕੇ ਇਸ ਸੰਸਾਰ ਦੇ ਵਿੱਚ ਆਇਆ ਹੈ। ਭਗਤ ਨਾਮਦੇਵ ਜੀ ਕਹਿੰਦੇ ਹਨ ਇਸ ਤਰ੍ਹਾਂ ਨਹੀਂ ਹੈ। ਇਹ ਜੋ ਕਰਮ ਹਨ ਇਹ ਕਿਸੇ ਦਾ ਵੀ ਸਹਾਰਾ ਨਹੀਂ ਹਨ। ਸਹਾਰਾ ਕੌਣ ਹੈ? ਰਾਮ ਕੋਇ ਨਾ ਕਿਸ ਹੀ ਕੇਰਾ। ਸਹਾਰਾ ਹੈ ਉਹ ਵਾਹਿਗੁਰੂ, ਉਹ ਪਰਮਾਤਮਾ ਜਿਸ ਨੇ ਇਹਨਾਂ ਨੂੰ ਪੈਦਾ ਕੀਤਾ ਹੈ, ਉਹੀ ਇਹਨਾਂ ਨੂੰ ਪੈਦਾ ਕਰਕੇ ਇਹਨਾਂ ਦੀ ਜਗਤ ਦੇ ਵਿੱਚ ਸੰਭਾਲ ਕਰ ਰਿਹਾ ਹੈ। ਮਾਏ ਨਾ ਹੋਤੀ ਬਾਪ ਨਾ ਹੋਤਾ, ਕਰਮ ਨਾ ਹੋਤੀ ਕਾਇਆ, ਹਮ ਨਹੀਂ ਹੋਤੇ ਤੁਮ ਨਹੀਂ ਹੋਤੇ, ਕਵਣ ਕਹਾਂ ਤੇ ਆਇਆ।
ਇਹ ਸ਼ਾਸਤਰਾਂ ਦੇ ਵੇਦਾਂ ਦੇ ਵਿੱਚ ਇਸ ਤਰ੍ਹਾਂ ਵਿਖਿਆਨ ਕੀਤਾ ਗਿਆ ਕਿ ਕਰਮਾਂ ਕਰਕੇ ਇਹ ਜੀਵ ਇਸ ਜਗਤ ਵਿੱਚ ਜਨਮ ਲੈਂਦਾ ਹੈ। ਪਰ ਭਗਤ ਨਾਮਦੇਵ ਜੀ ਕਹਿੰਦੇ ਹਨ, ਜਦੋਂ ਕੋਈ ਇਸ ਦੀ ਮਾਤਾ ਹੀ ਨਹੀਂ ਸੀ ਜਾਂ ਬਾਪ ਹੀ ਨਹੀਂ ਸੀ, ਇਸ ਦਾ ਸਰੀਰ ਹੀ ਨਹੀਂ ਸੀ, ਫਿਰ ਇਸ ਤੇ ਕਰਮ ਕਿੱਥੋਂ ਪੈਦਾ ਹੋ ਜਾਣੇ ਸਨ? ਜਦੋਂ ਹਮ ਨਹੀਂ ਹੋਤੇ, ਨਾ ਤੁਸੀਂ ਸੀ ਨਾ ਅਸੀਂ ਸੀ, ਅਰਥਾਤ ਕੋਈ ਵੀ ਜੀਵ ਜੰਤੂ ਹੀ ਨਹੀਂ ਸੀ, ਫਿਰ ਇਹ ਜੋ ਸੰਸਾਰ ਦੇ ਜੀਵ ਜੰਤੂ ਹਨ, ਇਹ ਕਿਸ ਤੋਂ ਆਏ? ਇਹ ਸਿਰਫ ਉਹ ਵਾਹਿਗੁਰੂ ਨੇ ਪੈਦਾ ਕੀਤੇ ਤਾਂ ਹੀ ਇਸ ਸੰਸਾਰ ਦੇ ਵਿੱਚ ਆਏ। ਇਹ ਕਰਮਾਂ ਕਰਕੇ ਨਹੀਂ ਆਏ। ਉਹ ਵਾਹਿਗੁਰੂ ਆਪਣੀ ਸ੍ਰਿਸ਼ਟੀ ਚਲਾਉਂਦਾ ਹੈ, ਉਹ ਆਪ ਹੀ ਪੈਦਾ ਕਰਦਾ ਹੈ, ਤਾਂ ਹੀ ਇਹ ਸਾਰੇ ਇਸ ਸੰਸਾਰ ਦੇ ਵਿੱਚ ਆਉਂਦੇ ਹਨ। ਰਾਮ ਕੋਇ ਨ ਕਿਸ ਹੀ ਕੇਰਾ, ਜੈਸੇ ਤਰਵਰ ਪੰਖ ਬਸੇਰਾ। ਰਹਾਉ। ਚੰਦ ਨ ਹੋਤਾ ਸੂਰ ਨ ਹੋਤਾ, ਪਾਣੀ ਪਵਨ ਮਿਲਾਇਆ। ਸ਼ਾਸਤ ਨ ਹੋਤਾ ਵੇਦ ਨ ਹੋਤਾ, ਕਰਮ ਕਹਾਂ ਤੇ ਆਇਆ। ਜਦੋਂ ਚੰਦ ਨਹੀਂ ਸੀ, ਸੂਰ ਸੂਰਜ ਨਹੀਂ ਸੀ, ਅਤੇ ਪਾਣੀ ਅਤੇ ਪਵਨ ਇਹ ਉਸ ਵਾਹਿਗੁਰੂ ਦੇ ਵਿੱਚ ਹੀ ਸਮਾਏ ਹੋਏ ਸਨ, ਉਸ ਦੇ ਵਿੱਚ ਹੀ ਮਿਲੇ ਹੋਏ ਸਨ। ਕਿਉਂਕਿ ਗੁਰਬਾਣੀ ਦਾ ਉਪਦੇਸ਼ ਹੈ ਕਿ ਉਸ ਵਾਹਿਗੁਰੂ ਨੇ ਆਪਣੇ ਤੋਂ ਪਵਨ ਪੈਦਾ ਕੀਤੀ, ਪਵਨ ਪੈਦਾ ਕਰਕੇ ਪਾਣੀ ਪੈਦਾ ਕੀਤਾ ਅਤੇ ਫਿਰ ਸਾਰਾ ਇਹ ਸੰਸਾਰ ਪੈਦਾ ਕਰ ਦਿੱਤਾ। ਉਸ ਪਾਣੀ ਤੋਂ ਇਹ ਸਾਰਾ, ਉਸ ਜਲ ਤੋਂ ਇਹ ਸਾਰਾ ਸੰਸਾਰ ਪੈਦਾ ਹੋਇਆ। ਉਪਦੇਸ਼ ਸਤਿਗੁਰੂ ਜੀ ਦਾ ਹੈ, ਸਾਚੇ ਤੇ ਪਵਣਾ ਪਿਆ। ਸਾਚੇ ਤੇ ਸਾਚਾ ਉਹ ਵਾਹਿਗੁਰੂ ਸਦਾ ਰਹਿਣ ਵਾਲਾ ਅਵਿਨਾਸ਼ੀ। ਸਾਚੇ ਤੇ ਪਵਣਾ ਪਿਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋਤ ਸਮੋਏ।
ਸਾਚੇ ਤੋਂ ਪਵਨਾ ਪੈਦਾ ਹੋਈ, ਹਵਾ ਪੈਦਾ ਹੋਈ, ਪਵਨ ਤੋਂ ਜਲ ਪੈਦਾ ਹੋਇਆ, ਜਲ ਤੋਂ ਹੀ ਉਸ ਵਾਹਿਗੁਰੂ ਨੇ ਇਹ ਸਾਰਾ ਤ੍ਰੈ ਭਵਨ, ਸਾਰੇ ਸੰਸਾਰ ਦੀ ਸਿਰਜਣਾ ਕਰ ਦਿੱਤੀ। ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋਤ ਸਮੋਏ, ਅਤੇ ਘਟ ਘਟ ਦੇ ਵਿੱਚ ਉਸ ਵਾਹਿਗੁਰੂ ਦੀ ਜੋਤ ਸਮਾਈ ਹੋਈ ਹੈ। ਤੋ ਇੱਥੇ ਭਗਤ ਨਾਮਦੇਵ ਜੀ ਉਪਦੇਸ਼ ਕਰਦੇ ਹਨ, ਜਦੋਂ ਚੰਦ ਨਹੀਂ ਸੀ, ਚੰਦ ਨਾ ਹੋਤਾ ਸੂਰ ਨਾ ਹੋਤਾ, ਪਾਣੀ ਪਵਨ ਮਿਲਾਇਆ। ਚੰਦ ਨਹੀਂ ਸੀ, ਸੂਰਜ ਨਹੀਂ ਸੀ, ਪਾਣੀ ਅਤੇ ਪਵਨ ਵੀ ਨਹੀਂ ਸੀ। ਪਾਣੀ ਪਵਨ ਉਸ ਵਾਹਿਗੁਰੂ ਦੇ ਵਿੱਚ ਹੀ ਮਿਲੇ ਹੋਏ ਸਨ। ਸ਼ਾਸਤ ਨਾ ਹੋਤਾ ਵੇਦ ਨਾ ਹੋਤਾ, ਜਦੋਂ ਕੋਈ ਸ਼ਾਸਤਰ ਨਹੀਂ ਸੀ, ਕੋਈ ਵੇਦ ਨਹੀਂ ਸੀ, ਕਰਮ ਕਹਾਂ ਤੇ ਆਇਆ, ਫਿਰ ਕਰਮ ਕਿੱਥੋਂ ਪੈਦਾ ਹੋ ਗਿਆ? ਫਿਰ ਜੇ ਕਹਿੰਦੇ ਹਨ ਕਿ ਕਰਮਾਂ ਕਰਕੇ ਜੀਵ ਜਨਮਿਆ, ਇਹ ਕਰਮ ਕਿੱਥੋਂ ਪੈਦਾ ਹੋ ਗਿਆ, ਜਦੋਂ ਕਿ ਉਹ ਵਾਹਿਗੁਰੂ ਦੇ ਵਿੱਚ ਹੀ ਸਭ ਕੁਝ ਸਮਾਇਆ ਹੋਇਆ ਸੀ। ਉਹ ਜਦੋਂ ਵਾਹਿਗੁਰੂ ਦੇ ਵਿੱਚ ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਧ ਲਗਾਏਂਦਾ। ਉਹ ਜਦੋਂ ਸੁੰਨ ਅਵਸਥਾ ਦੇ ਵਿੱਚ ਸੀ, ਕੋਈ ਦਿਨ ਨਹੀਂ ਸੀ, ਰਾਤ ਨਹੀਂ ਸੀ, ਕੋਈ ਚੰਦ ਨਹੀਂ ਸੀ, ਕੋਈ ਸੂਰਜ ਨਹੀਂ ਸੀ, ਉਹ ਸੁੰਨ ਅਵਸਥਾ ਦੇ ਵਿੱਚ ਵਾਹਿਗੁਰੂ ਸੀ। ਫਿਰ ਇਹ ਕਰਮ ਕਿੱਥੋਂ ਉਸ ਵੇਲੇ ਪੈਦਾ ਹੋਏ? ਖੇਚਰ ਭੂਚਰ ਤੁਲਸੀ ਮਾਲਾ, ਗੁਰ ਪ੍ਰਸਾਦੀ ਪਾਇਆ। ਖੇਚਰ ਭੂਚਰ, ਖੇਚਰ ਆਪਣੇ ਸਵਾਸਾਂ ਨੂੰ ਉਤਾਂਹ ਨੂੰ ਚੜ੍ਹਾਉਣਾ, ਆਕਾਸ਼ ਵੱਲ ਚੜ੍ਹਾਉਣਾ। ਭੂਚਰ ਆਪਣੇ ਸਵਾਸਾਂ ਨੂੰ ਥੱਲੇ ਲਿਆਉਣਾ, ਅਰਥਾਤ ਇਸ ਈੜਾ ਪਿੰਗਲਾ ਖੱਬੀ ਨਾਸ ਰਾਹੀਂ ਆਪਣੇ ਸਵਾਸਾਂ ਨੂੰ ਖਿੱਚਣਾ ਅਤੇ ਸੱਜੀ ਨਾਸ ਰਾਹੀਂ ਇਹਨਾਂ ਸਵਾਸਾਂ ਨੂੰ ਬਾਹਰ ਥੱਲੇ ਨੂੰ ਲੈ ਆਉਣਾ, ਬਾਹਰ ਕੱਢਣਾ। ਇਹ ਹੈ ਖੇਚਰ ਭੂਚਰ। ਖੇਚਰ ਭੂਚਰ ਤੁਲਸੀ ਮਾਲਾ, ਭਗਤ ਨਾਮਦੇਵ ਜੀ ਉਪਦੇਸ਼ ਕਰਦੇ ਹਨ ਕਿ ਇਸ ਤਰ੍ਹਾਂ ਪ੍ਰਾਣਾਯਾਮ ਕਰਨ ਦੇ ਨਾਲ ਕਿ ਸਵਾਸ ਨੂੰ ਤਾਂਹ ਚੜ੍ਹਾਉਣਾ, ਫਿਰ ਸਵਾਸਾਂ ਨੂੰ ਉਤਾਰਨਾ, ਪ੍ਰਾਣਾਂ ਨੂੰ ਉਤਾਰਨਾ ਅਤੇ ਆਪਣੇ ਗਲੇ ਦੇ ਵਿੱਚ ਤੁਲਸੀ ਮਾਲਾ ਪਾਣੀ, ਇਸ ਦੇ ਨਾਲ ਉਧਾਰ ਨਹੀਂ ਹੁੰਦਾ, ਇਸ ਦੇ ਨਾਲ ਉਸ ਵਾਹਿਗੁਰੂ ਦੇ ਨਾਲ ਮੇਲ ਨਹੀਂ ਹੋ ਸਕਦਾ। ਇਹ ਤਾਂ ਕਰਮ ਕਾਂਡ ਹਨ। ਗੁਰ ਪ੍ਰਸਾਦੀ ਪਾਇਆ, ਮੈਨੂੰ ਗੁਰੂ ਦੀ ਕਿਰਪਾ ਦੇ ਨਾਲ ਇਹ ਗੱਲ ਦਾ ਪਤਾ ਲੱਗਾ ਹੈ। ਨਾਮਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਇਆ। ਨਾਮਾ ਪ੍ਰਣਵੈ, ਪ੍ਰਣਵੈ ਬੇਨਤੀ ਕਰਦਾ ਹੈ। ਭਗਤ ਨਾਮਦੇਵ ਜੀ ਬੇਨਤੀ ਕਰਦੇ ਹਨ, ਪਰਮ ਤਤ ਹੈ ਸਤਿਗੁਰ ਹੋਏ ਲਖਾਇਆ। ਜਦੋਂ ਮੈਂ ਸਤਿਗੁਰੂ ਦੇ ਨਾਲ ਮੇਰਾ ਮੇਲ ਹੋਇਆ, ਸਤਿਗੁਰੂ ਨੂੰ ਮੈਂ ਮਿਲ ਗਿਆ, ਫਿਰ ਮੈਨੂੰ ਇਹ ਗੱਲ ਸਮਝ ਲੱਗੀ, ਫਿਰ ਮੈਂ ਇਹ ਲੱਖ ਲਿਆ ਕਿ ਉਹ ਵਾਹਿਗੁਰੂ ਜੋ ਹੈ, ਜੋ ਪਰਮ ਤੱਤ ਹੈ। ਅਸੀਂ ਸਾਰੀ ਅਸੀਂ ਸਾਰੇ ਪੰਜਾਂ ਤੱਤਾਂ ਦੇ ਬਣੇ ਹਾਂ, ਇਹ ਸਾਰੀ ਸ੍ਰਿਸ਼ਟੀ ਪੰਜਾਂ ਤੱਤਾਂ ਦੀ ਬਣੀ ਹੈ, ਪਰ ਉਹ ਪਰਮ ਤੱਤ ਅਰਥਾਤ ਜਗਤ ਦਾ ਮੂਲ ਜੋ ਹੈ ਉਹ ਵਾਹਿਗੁਰੂ, ਉਹੀ ਸਾਰੇ ਸੰਸਾਰ ਨੂੰ, ਜੀਵਾਂ ਨੂੰ ਪੈਦਾ ਕਰਦਾ ਹੈ, ਉਹੀ ਸੰਭਾਲਦਾ ਹੈ, ਉਹੀ ਮਾਰਦਾ ਹੈ। ਕਰਮਾਂ ਕਰਕੇ ਕੋਈ ਜੀਵ ਇਸ ਦੁਨੀਆ ਦੇ ਵਿੱਚ ਨਹੀਂ ਆਉਂਦਾ, ਉਹ ਵਾਹਿਗੁਰੂ ਆਪ ਹੀ ਇਸ ਜੀਵ ਨੂੰ ਇਸ ਸ੍ਰਿਸ਼ਟੀ ਦੇ ਵਿੱਚ ਪੈਦਾ ਕਰਦਾ ਹੈ, ਆਪ ਹੀ ਸੰਭਾਲਦਾ ਹੈ, ਆਪ ਹੀ ਮਾਰਦਾ ਹੈ। ਇਸ ਕਰਕੇ ਉਹ ਪਰਮ ਤੱਤ ਜੋ ਹੈ, ਮੈਂ ਉਸ ਦੇ ਨਾਲ ਜੁੜਿਆ ਹਾਂ, ਉਹੀ ਸਾਰੀ ਸ੍ਰਿਸ਼ਟੀ ਨੂੰ ਸੰਭਾਲਦਾ ਹੈ, ਨਾ ਕਿ ਇਹ ਕਰਮ ਕਾਂਡ ਜੋ ਹਨ ਇਹ ਉਧਾਰ ਕਰਦੇ ਹਨ। ਇਹ ਕਰਮਾਂ ਕਰਕੇ ਜੀਵ ਇਸ ਸ੍ਰਿਸ਼ਟੀ ਦੇ ਵਿੱਚ ਨਹੀਂ ਆਇਆ, ਉਹ ਵਾਹਿਗੁਰੂ ਹੀ ਪੈਦਾ ਕਰਨ ਵਾਲਾ ਹੈ। ਉਸ ਨੂੰ ਜਦੋਂ ਇੱਛਾ ਹੋਈ, ਉਸਨੇ ਇਹ ਸਾਰਾ ਸ੍ਰਿਸ਼ਟੀ ਉਪਾਤੀ, ਸਾਰੀ ਸ੍ਰਿਸ਼ਟੀ ਪੈਦਾ ਕੀਤੀ ਅਤੇ ਉਹ ਵਾਹਿਗੁਰੂ ਦੇ ਨਾਲ ਜੁੜ ਕੇ ਹੀ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਅਸੀਂ ਇਸ ਸੰਸਾਰ ਦੇ ਵਿੱਚ ਆ ਕੇ ਆਪਣਾ ਜਨਮ ਸਫਲਾ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।